ਲੋਕ ਕੀ ਕਹਿਣਗੇ? ਕੀ ਕਹਿੰਦੇ ਹੋਣੇ ਲੋਕ ਮੇਰੇ ਬਾਰੇ? ਕੀ ਸੋਚਣਗੇ ਲੋਕ ਮੇਰੇ ਬਾਰੇ? ਔਰ ਕੀ ਵਿਚਾਰ ਰੱਖਦੇ ਹੋਣਗੇ ਲੋਕ ਮੇਰੇ ਬਾਰੇ? ਆਹੀ ਵਿਸ਼ਾ ਹੈ ਅੱਜ ਦੇ ਵੀਡੀਓ ਦਾ। ਅੱਜ ਇੱਕ ਛੋਟੀ ਜਿਹੀ ਕਹਾਣੀ ਸੁਣਾਵਾਂਗਾ ਕਿ ਲੋਕ ਕੀ ਕਹਿਣਗੇ। ਵਿਸ਼ਾ ਹੈ ਲੋਕ ਕੀ ਕਹਿਣਗੇ, ਲੋਕ ਕੀ ਸੋਚਣਗੇ ਮੇਰੇ ਬਾਰੇ। ਔਰ ਲੋਕਾਂ ਦੀ ਸੋਚ ਦੇ ਮੁਤਾਬਿਕ ਜੇਕਰ ਅਸੀਂ ਆਪਣੇ ਐਕਸ਼ਨ ਨੂੰ ਪ੍ਰਭਾਵਿਤ ਕਰ ਲਿਆ ਨਾ ਜੀ, ਤਾਂ ਅਸੀਂ ਜ਼ਿੰਦਗੀ 'ਚ ਕੁਝ ਨਹੀਂ ਕਰ ਪਾਵਾਂਗੇ। ਕਹਾਣੀ ਹੈ ਰਾਬਰਟ ਫੁਲਟਨ ਦੀ। ਰਾਬਰਟ ਫੁਲਟਨ ਇੱਕ ਸਾਇੰਟਿਸਟ ਹੋਏ ਨੇ ਅਮਰੀਕਾ ਦੇ। ਉਹਨਾਂ ਨੇ ਖੋਜ ਕੀਤੀ ਹੈ ਸਟੀਮ ਬੋਟ ਦੀ। ਜੀ ਹਾਂ, ਸਟੀਮ ਬੋਟ ਦੀ ਖੋਜ ਰਾਬਰਟ ਫੁਲਟਨ ਨੇ ਕੀਤੀ, ਅਮਰੀਕਨ ਸਾਇੰਟਿਸਟ ਨੇ। ਔਰ ਜਦੋਂ ਉਸ ਦੀ ਇਨਵੈਂਸ਼ਨ ਦੇ ਕਾਰਜ ਕਰ ਰਹੇ ਸੀਗੇ ਸਮੁੰਦਰ ਦੇ ਕੰਢੇ ਤੇ, ਉਦੋਂ ਲੋਕਾਂ ਦਾ ਜਮਾਵੜਾ ਇਕੱਠਾ ਹੋ ਗਿਆ। ਉਹ ਦੇਖ ਰਹੇ ਸੀਗੇ ਕਿ ਇਹ ਸਟੀਮ ਦੇ ਨਾਲ ਬੋਟ ਬਣਾਉਣ ਦੀ ਕੋਸ਼ਿਸ਼ ਕਰ ਰਹੇ ਹੈ। ਤੇ ਜਿਵੇਂ ਲੋਕਾਂ ਨੇ ਪੁੱਛਿਆ ਕਿ ਤੁਸੀਂ ਕੀ ਕਰ ਰਹੇ ਹੋ, ਤਾਂ ਰਾਬਰਟ ਫੁਲਟਨ ਨੇ ਦੱਸਿਆ ਕਿ ਉਹ ਇੱਕ ਅਜਿਹੀ ਕਾਢ ਕੱਢਣ ਜਾ ਰਹੇ ਹੈ ਜਿਹੜੀ ਕਿ ਭਵਿੱਖ ਦੇ ਵਿੱਚ ਬਹੁਤ ਕੁਝ ਆਸਾਨ ਕਰ ਦੇਗੀ, ਔਰ ਉਹ ਬਣਾਉਣ ਜਾ ਰਹੇ ਹੈ ਸਟੀਮ ਬੋਟ। ਸਟੀਮ ਬਣੇਗੀ ਕੋਲ ਦੇ ਨਾਲ ਔਰ ਫਿਰ ਚੱਲੇਗੀ ਬੋਟ, ਔਰ ਬੋਟ ਚੱਲੇਗੀ ਹਾਈ ਸਪੀਡ। ਲੋਕ ਹੈਰਾਨ ਹੋਏ ਤੇ ਲੋਕਾਂ ਨੇ ਪਤਾ ਕੀ ਕਿਹਾ ਕਿ ਇਹ ਹੋ ਨਹੀਂ ਸਕਦਾ, ਸਟੀਮ ਦੇ ਨਾਲ ਬੋਟ ਚੱਲੇਗੀ, ਇਹ ਕਿੱਦਾਂ ਹੋ ਸਕੇਗਾ? ਔਰ ਸਟੀਮ ਦੇ ਨਾਲ ਬੋਟ ਜੇ ਬਣ ਗਈ, ਉਹਦੀ ਸਪੀਡ ਨਹੀਂ ਬਣਨੀ ਔਰ ਚੱਲਣੀ ਨਹੀਂ ਬੋਟ। ਔਰ ਇਸ ਤਰ੍ਹਾਂ ਦੇ ਨੈਗੇਟਿਵ ਜਿਹੜੇ ਕਮੈਂਟਸ ਲੋਕਾਂ ਨੇ ਦੇਣੇ ਸ਼ੁਰੂ ਕਰ ਦਿੱਤੇ। ਪਰ ਰਾਬਰਟ ਫੁਲਟਨ ਲੱਗੇ ਰਹੇ, ਆਪਣੇ ਕਾਰਜ ਕਰਦੇ ਰਹੇ ਤੇ ਸ਼ਾਮ ਤੱਕ ਉਹਨਾਂ ਨੇ ਇਨਵੈਂਸ਼ਨ ਕਰ ਲਈ। ਆਪਣੀ ਉਸ ਇਨਵੈਂਸ਼ਨ ਦੇ ਵਿੱਚ, ਖੋਜ ਦੇ ਵਿੱਚ ਕਾਮਯਾਬ ਸਿੱਧ ਹੋਏ। ਬੋਟ ਬਹੁਤ ਤੇਜ਼ ਸਪੀਡ ਨਾਲ ਚੱਲ ਰਹੀ ਸੀ ਤੇ ਫਿਰ ਲੋਕਾਂ ਦਾ ਜਮਾਵੜਾ ਇਕੱਠਾ ਹੋ ਗਿਆ। ਉਹਨਾਂ 'ਚ ਕੁਝ ਲੋਕਾਂ ਨੇ ਪਤਾ ਕੀ ਕਿਹਾ? ਬੋਟ ਇੰਨੀ ਤੇਜ਼ ਚੱਲ ਰਹੀ ਹੈ, ਸਟਾਪ ਨਹੀਂ ਕਰ ਸਕਦੀ ਹੁਣ, ਇਹ ਰੁਕ ਨਹੀਂ ਸਕਦੀ। ਦੇਖੋ, ਉਹ ਬੋਟ ਰੁਕੀ ਵੀ, ਬੋਟ ਚੱਲੀ ਵੀ। ਕਈ ਕਹਿੰਦੇ ਸੀ ਚੱਲੇਗੀ ਨਹੀਂ, ਬੋਟ ਚੱਲੀ। ਕਈ ਕਹਿੰਦੇ ਸੀ ਬੋਟ ਰੁਕੇਗੀ ਨਹੀਂ, ਬੋਟ ਰੁਕੀ ਵੀ। ਔਰ ਐਡੀ ਵੱਡੀ ਖੋਜ ਜਿਹੜੀ ਹੈ ਕਰਨ ਦੇ ਵਿੱਚ ਰਾਬਰਟ ਫੁਲਟਨ ਕਾਮਯਾਬ ਹੋਏ। ਦੇਖੋ, ਇਹ ਇਸ ਤਰ੍ਹਾਂ ਹੀ ਹੁੰਦਾ, ਲੋਕ ਜਿਹੜੇ ਹੈ ਜਿਉਣ ਨਹੀਂ ਦਿੰਦੇ ਕਈ ਵਾਰੀ ਸਾਨੂੰ। ਅਸੀਂ ਲੋਕਾਂ ਦੀਆਂ ਗੱਲਾਂ ਦੇ ਨਾਲ ਆਪਣੀ ਮੈਂਟਲ ਸਟੇਟ ਜਿਹੜੀ ਹੈ ਉਸ ਨੂੰ ਪ੍ਰਭਾਵਿਤ ਕਰ ਬੈਠਦੇ ਹਾਂ ਤੇ ਕਾਰਜ ਜਿਹੜੇ ਹੈ ਛੱਡ ਦਿੰਦੇ ਹਾਂ। ਯੰਗਸਟਰਸ ਅਤੇ ਸਟੂਡੈਂਟਸ, ਉਹਨਾਂ ਤੱਕ ਇਹ ਵੀਡੀਓ ਜ਼ਰੂਰ ਪਹੁੰਚਾਇਓ, ਕਿਉਂਕਿ ਉਹਨਾਂ ਨੂੰ ਬਹੁਤ ਕੁਝ ਕਿਹਾ ਜਾਂਦਾ ਵੀ ਤੁਸੀਂ ਇਹ ਕਰ ਨਹੀਂ ਸਕਦੇ, ਇਹ ਤੁਹਾਡੇ ਤੋਂ ਹੋਣਾ ਨਹੀਂ ਹੈ, ਇਹ ਤੁਹਾਡੇ ਵਾਸਤੇ ਨਹੀਂ ਹੈ, ਤੁਸੀਂ ਇਸ ਦੇ ਕੈਪੇਬਲ ਨਹੀਂ ਹੈ। ਪਰ ਜਿਹੜੇ ਹੈ ਉਹ ਕਾਰਜ ਕਰ ਸਕਦੇ ਹੈ। ਮੇਰਾ ਮੰਨਣਾ ਇਹ ਹੈ ਕਿ ਜੇਕਰ ਜਿਹੜਾ ਹੈ ਪੋਜ਼ਿਟਿਵ ਬੈਂਟ ਆਫ ਮਾਈਂਡ ਦੇ ਨਾਲ ਕੋਈ ਕਾਰਜ ਕੀਤਾ ਜਾਵੇ ਤਾਂ ਕਾਰਜ ਹੋ ਜਾਂਦਾ ਹੈ। ਤਾਂ ਨੌਜਵਾਨਾਂ ਤੱਕ ਇਹ ਵੀਡੀਓ ਜ਼ਰੂਰ ਪਹੁੰਚਾਇਓ ਤੇ ਖਾਸ ਤੌਰ ਤੇ ਆਪਣੇ ਉਸ ਸੱਜਣ ਮਿੱਤਰ ਤੱਕ ਜ਼ਰੂਰ ਵੀਡੀਓ ਪਹੁੰਚਾਇਓ ਜਿਹੜੇ ਕਹਿੰਦੇ ਹੈ ਕਿ ਲੋਕ ਕੀ ਕਹਿਣਗੇ, ਤੇ ਆਪਣੀ ਜਿਹੜੀ ਹੈ ਮੈਂਟਲ ਹੈਲਥ ਨੂੰ ਔਰ ਆਪਣੀ ਮੈਂਟਲ ਸਟੇਟ ਨੂੰ ਉਹਨਾਂ ਨੇ ਪ੍ਰਭਾਵਿਤ ਇਸ ਕਰਕੇ ਕਰ ਲਿਆ ਕਿ ਲੋਕ ਕੀ ਸੋਚਦੇ ਹੋਣੇ ਮੇਰੇ ਬਾਰੇ। ਉਹਨਾਂ ਤੱਕ ਇਹ ਵੀਡੀਓ ਜ਼ਰੂਰ ਪਹੁੰਚਾਇਓ। ਜੇ ਵੀਡੀਓ ਚੰਗਾ ਲੱਗਾ ਤਾਂ ਵੱਧ ਤੋਂ ਵੱਧ ਸ਼ੇਅਰ ਕਰਿਓ, ਕਮੈਂਟ ਜ਼ਰੂਰ ਕਰਿਓ ਤੇ ਲਾਈਕ ਜ਼ਰੂਰ ਕਰਿਓ। ਹਾਂ, ਚੈਨਲ ਤੇ ਪਹਿਲੀ ਵਾਰ ਆਏ ਹੈ ਤੇ ਚੈਨਲ ਸਬਸਕ੍ਰਾਈਬ ਵੀ ਕਰ ਲਿਓ।